Welcome to my channel, ਮੈਂ ਤੁਹਾਡਾ ਆਪਣਾ Jass Hundal, ਸਵਾਗਤ ਤੁਹਾਡੇ ਸਾਡੇ ਚੈਨਲ ਦੇ ਉੱਤੇ। ਆਜੋ। ਇੱਕ ਪਾਸੇ ਹੋਣਾ, ਉਹ ਵਾਲਾ ਡਰਾਈਵਰ ਉੱਥੋਂ ਨਿਕਲ ਕੇ ਇੱਧਰ ਚੱਲ ਜਾਣਾ।
ਹੈਂ?
ਜਿਹੜਾ ਇੱਧਰ ਹੈ ਨਾ ਡਰਾਈਵਰ, ਉਧਰੋਂ ਨਿਕਲ ਕੇ ਉਧਰਲੇ ਪਾਸੇ ਚੱਲ ਜਾਣਾ।
ਡਰਾਈਵਰ ਥੋੜ੍ਹੀ ਜਾਣਾ, ਟੋਚਨ ਕਰਨਾ।
ਮਿੱਤਰੋ, ਘਰੇ ਆਉਂਦੇ ਸਾਰ ਹੀ ਆਪਾਂ ਤੇਲ ਪਾਤਾ ਮੋਟਰਸਾਈਕਲ 'ਚ। ਲੀਕ ਹੁੰਦਾ ਸੀ ਸਾਰੇ ਰਾਹ 'ਚ ਹੀ। ਸੂਈ ਇਹਦੀ ਤਾਂ ਵੀ ਨਹੀਂ ਚੜ੍ਹਦੀ। ਚੜ੍ਹ ਕੇ ਨਹੀਂ ਚੜ੍ਹਦਾ, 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 ਚੜ੍ਹਦਾ। ਦੇਖਦੇ ਹਾਂ ਕਿੰਨੀ ਕੁ ਚੜ੍ਹਦੀ। ਇੱਕ ਆਹ ਪਈ ਆ, ਦੇਖਦਾ ਹੁਣ ਸਕੂਟਰੀ 'ਚ ਪਾਉਣੀ ਕਿ ਮੋਟਰਸਾਈਕਲ 'ਚ ਪਾਉਣੀ। ਮੇਰੇ ਸਾਲਿਆ, ਟੈਂਕੀ ਤੇਰੀ ਫੁੱਲ ਆ। ਚਲੋ ਬੈਂਕ ਨੂੰ ਚੱਲਦੇ ਹਾਂ ਹੁਣ। ਮਸ਼ੀਨ ਤੁਹਾਨੂੰ ਮੈਂ ਵਲੌਗ ਬੁਲਾ ਕੇ ਦਿਖਾਉਣਾ ਉਹਦੇ।
Payment successful. 1 rupee received. Thank you for payment.
ਜ਼ਿਆਦਾ ਨਹੀਂ ਕਰਨੇ, 100 ਰੁਪਏ ਕੀਤਾ। ਆਹ ਇੱਕ ਇੱਕ ਕਰਕੇ 2 ਰੁਪਏ।
ਬੰਦ ਕਰ ਦੇ ਮਸ਼ੀਨ, ਆਫ ਕਰ ਦੇ।
ਹਾਂ, ਦੇਖੋ, ਬੈਂਕ ਵਾਲਿਆਂ ਨੇ ਬਣਾ ਕੇ ਦਿੱਤੀ ਮਸ਼ੀਨ।
Thank you.
ਆਵਾਜ਼ ਵੋਲੀਅਮ ਵੱਧ। ਆ ਲੈ ਫੜ। ਬੰਦ ਕਰ ਦੇ ਵਲੌਗ।
ਸ਼ਾਨਦਾਰ ਛੱਕਾ ਖਾਧਾ ਹੋਇਆ ਲਕਸ਼ੇ ਹੋਣਾਂ ਨੇ। ਕਹਿੰਦਾ ਹੁਣ ਇੱਕ ਅੱਧੀ ਤਾਂ ਆਊਟ ਹੋਊਗਾ ਹੀ। ਪਾਉਣੇ ਆ ਵਿੱਚ। ਇਹ ਮੈਂ ਵਲੌਗ 'ਚ ਪਾਉਣੀ ਵੀਡੀਓ। ਥੂ ਓਏ, ਖਾਲੀ ਨਿਕਲੀ। ਵਾਹ ਓਏ ਬੱਲਿਆ ਤੇਰੇ। ਕੌਣ ਹੈ ਕਿੰਡੀ ਮਾਰੀ, ਕਿੱਥੇ ਆ? शानदार छक्के के साथ लक्ष्य ਹੋਣੀ।
ਕਈ ਖਾਣੇ ਤੇ ਦੋ ਪਈਆਂ ਨੇ। ਓਏ, ਗੇਂਦ ਹੀ ਬਾਹਰ ਮਾਰਤੀ। ਰੀਲ ਕੀ ਬਣਨੀ ਆ? ਫੇਰ ਵਾਈਡ ਜਾਂ ਤੀਜੀ ਵਾਈਡ ਚੱਲ ਗਈ, ਓਵਰ ਡਿਸਮਿਸ। ਘੱਟ ਘੁੰਮ ਲਾ ਬੰਗਲਿਆ ਆ।
20 ਵੀ ਨਹੀਂ ਰਹਿੰਦੇ, 84 ਹੈ ਨਾ, 19 ਰਨ ਰਹਿੰਦੇ ਆ।
ਯਾਰ, ਮੇਰੀਆਂ ਫੋਟੋਆਂ ਖਿੱਚਣੀਆਂ ਓਵਰ ਪਾ ਕੇ। ਓਏ!
ਚਲੋ ਜਸਟਿਨ। ਲਾਸਟ।
ਕਿੱਥੇ ਗਈ ਗੇਂਦ? ਮਾਮਾ, ਗੇਂਦ ਲੱਭ ਲਾ ਹੁਣ। ਛੱਕੇ ਕਾਹਦੇ ਛੱਕੇ, ਸ਼ਾਨਦਾਰ ਛੱਕੇ ਮੁੰਡੇ ਨੇ ਖਾਂਦੇ। ਸਾਰਿਆਂ ਨੂੰ ਮੇਰੇ ਵੱਲੋਂ bye bye, good night, sweet dreams, bye bye.